ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਵੱਲੋਂ ਦੋ ਮਹਾਨ ਸ਼ਖਸੀਅਤਾਂ ਦੀਆਂ ਤਸਵੀਰਾਂ ਲਗਾਈਆਂ ਗਈਆਂ। ਇਹਨਾਂ ਵਿੱਚੋਂ ਇੱਕ ਸੰਤ ਬਾਬਾ ਗਿਆਨ ਸਿੰਘ ਅਤੇ ਦੂਸਰੇ ਕਵੀਸ਼ਰੀ ਦੇ ਮਹਾਨ ਬਾਦਸ਼ਾਹ ਤੇ ਲਿਖਾਰੀ ਜੋਗਾ ਸਿੰਘ ਜੋਗੀ। ਇਸ ਮੌਕੇ ਆਈਆਂ ਹੋਈਆਂ ਸੰਗਤਾਂ ਨੇ ਜਿੱਥੇ ਇੱਥੇ ਪਹੁੰਚ ਕੇ ਇਲਾਹੀ ਬਾਣੀ ਦਾ ਆਨੰਦ ਮਾਣਿਆ, ਇਸ ਮੌਕੇ ਸੰਗਤਾਂ ਦੀ ਹਜ਼ੂਰੀ ਵਿੱਚ ਰਾਗੀ ਜਥਿਆਂ ਵੱਲੋਂ ਰਸਪਿੰਨਾ ਕੀਰਤਨ ਕੀਤਾ ਗਿਆ। ਪ੍ਰਧਾਨ ਲੌਂਗੋਵਾਲ ਵੱਲੋਂ ਆਏ ਸਾਰੇ ਜਥੇਦਾਰਾਂ ਤੇ ਮੈਂਬਰਾਂ ਨੂੰ ਸਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਅਤੇ ਗੁਰਮੁਖ ਸਿੰਘ ਐਮਏ ਨੇ ਕਿਹਾ।
ਅੱਜ ਕੇਂਦਰੀ ਸਿੱਖ ਅਜਾਇਬ ਘਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਜੋ ਸੁਸ਼ੋਭਿਤ ਹੈ, ਉਹਨਾਂ ਵਿੱਚ ਦੋ ਸਾਡੀਆਂ ਸਿੱਖ ਕੌਮ ਦੀਆਂ ਮਹਾਨ ਸ਼ਖਸੀਅਤਾਂ ਦੀਆਂ ਤਸਵੀਰਾਂ ਲਾਈਆਂ ਗਈਆਂ ਨੇ, ਜਿਹਦੇ ਵਿੱਚ ਸੰਤ ਬਾਬਾ ਗਿਆਨੀ ਬਰਿਆਮ ਸਿੰਘ ਜੀ ਧੂਰਕੋਟ ਵਾਲੇ, ਔਰ ਜਿਨ੍ਹਾਂ ਨੇ ਸਿੱਖ ਪੰਥ ਨੂੰ ਬਹੁਤ ਵੱਡੀ ਦੇਣ ਦਿੱਤੀ ਹੈ, ਜਿੱਥੇ ਉਹ ਮਹਾਨ ਵਿਦਵਾਨ ਵੀ ਸਨ ਔਰ ਉਹਨਾਂ ਨੇ ਧੂਰਕੋਟ ਵਿਖੇ ਇੱਕ ਗੁਰਮਤਿ ਵਿਦਿਆਲਾ ਸਥਾਪਿਤ ਕਰਕੇ ਬਹੁਤ ਸਾਰੇ ਵਿਦਿਆਰਥੀ ਜਿਹੜੇ ਸੀ ਔਰ ਜਿਨ੍ਹਾਂ ਨੂੰ ਕਥਾ ਕੀਰਤਨ ਦੇ ਰਾਹੀਂ, ਵਿਖਿਆਨ ਦੇ ਰਾਹੀਂ ਪੂਰਾ ਟ੍ਰੇਨਡ ਕਰਕੇ ਔਰ ਅੱਜ ਜੋ ਸਾਡੇ ਸਿੱਖ ਪੰਥ ਦੀ ਸੇਵਾ ਕਰ ਰਹੇ ਨੇ, ਸੋ ਉਹਨਾਂ ਦੀ ਸਾਡੇ ਸਿੱਖ ਕੌਮ ਨੂੰ ਬਹੁਤ ਵੱਡੀ ਮਹਾਨ ਦੇਣ ਹੈ। ਔਰ ਦੂਸਰੇ ਸਾਡੇ ਸ਼੍ਰੋਮਣੀ ਜਿਹੜੇ ਕਵੀਸ਼ਰ ਸਨ ਔਰ ਉਹ ਮਹਾਨ ਲਿਖਾਰੀ ਵੀ ਸਨ, ਸਰਦਾਰ ਜੋਗਾ ਸਿੰਘ ਜੀ ਜੋਗੀ ਜਿਨ੍ਹਾਂ ਨੂੰ ਕਿਹਾ ਜਾਂਦਾ। ਸੋ ਮੈਂ ਸਮਝਦਾ ਕਿ ਉਹਨਾਂ ਨੇ ਜਿੱਥੇ ਵੀਹ ਤੋਂ ਵੱਧ ਕਿਤਾਬਾਂ ਜਿਹੜੀਆਂ ਨੇ ਔਰ ਕਵੀਸ਼ਰੀ ਦੇ ਵਿੱਚ ਰਚਿਤ ਕੀਤੀਆਂ ਨੇ, ਲਿਖੀਆਂ ਨੇ, ਔਰ ਉੱਥੇ ਬਹੁਤ ਸਾਰੇ ਸੈਂਕੜੇ ਦੀ ਗਿਣਤੀ ਦੇ ਵਿੱਚ ਆਪਣੇ ਸ਼ਾਗਿਰਦ ਵੀ ਪੈਦਾ ਕੀਤੇ ਨੇ, ਜਿਹੜੇ ਅੱਜ ਸਿੱਖ ਕੌਮ ਦੀ ਮਹਾਨ ਸੇਵਾ ਕਰ ਰਹੇ ਨੇ। ਮੈਂ ਸਮਝਦਾ ਕਿ ਸਰਦਾਰ ਜੋਗਾ ਸਿੰਘ ਜੋਗੀ ਜੀ ਦੀ ਵੀ ਸਾਡੇ ਸਿੱਖ ਕੌਮ ਨੂੰ ਬਹੁਤ ਵੱਡੀ ਮਹਾਨ ਹੈ। ਇਹਨਾਂ ਦੋਨਾਂ ਮਹਾਨ ਸ਼ਖਸੀਅਤਾਂ ਦੀ ਅੱਜ ਇੱਥੇ ਤਸਵੀਰਾਂ ਲਾਈਆਂ ਗਈਆਂ ਨੇ।
ਮੈਂ ਉਹਨਾਂ ਦਾ ਸ਼ਾਗਿਰਦ ਵਾਂ, ਵੈਸੇ ਦਮਾਦ ਵੀ ਹਾਂ। ਕਵੀਸ਼ਰੀ ਦੇ ਬਾਬਾ ਬੋਹੜ, ਬੇਤਾਜ ਬਾਦਸ਼ਾਹ ਕਵੀਸ਼ਰੀ ਦੇ, ਕਵੀਸ਼ਰੀ ਨੂੰ ਅਖਾੜਿਆਂ ਤੋਂ ਚੁੱਕ ਕੇ ਅਰਸ਼ਾਂ ਵਿੱਚ ਉਡਾਉਣ ਵਾਲੀ ਮਹਾਨ ਆਤਮਾ ਸਰਦਾਰ ਜੋਗਾ ਸਿੰਘ ਜੀ ਜੋਗੀ ਤੁਗਲਵਾਲੀਆ, ਉਹਨਾਂ ਦੀ ਯਾਦ ਸਦਾ ਹੀ ਅਮਰ ਰਹੇ ਦੁਨੀਆ ਅੰਦਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਪਰਾਲੇ ਦੇ ਨਾਲ ਕੇਂਦਰੀ ਸਿੱਖ ਅਜਾਇਬ ਘਰ, ਉੱਥੇ ਉਹਨਾਂ ਦੀ ਅੱਜ ਤਸਵੀਰ ਪ੍ਰਧਾਨ ਸਾਹਿਬ ਸ੍ਰੀ ਗੋਬਿੰਦ ਸਿੰਘ ਜੀ ਲੌਂਗੋਵਾਲ ਉਹਨਾਂ ਨੇ ਲਾਈ ਹੈ, ਕਿਉਂਕਿ ਇਸ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਉਹਨਾਂ ਦੀਆਂ ਤਸਵੀਰਾਂ ਲੱਗਦੀਆਂ ਜਿਨ੍ਹਾਂ ਨੇ ਸਿੱਖ ਪੰਥ ਵਾਸਤੇ ਕੋਈ ਮਹਾਨ ਘਾਲਣਾ ਘਾਲੀ ਹੋਵੇ, ਬਹੁਤ ਵੱਡਾ ਯੋਗਦਾਨ ਦਿੱਤਾ ਹੋਵੇ। ਸੋ ਜੋਗਾ ਸਿੰਘ ਜੀ ਜੋਗੀ, ਜਿਨ੍ਹਾਂ ਨੇ ਸੱਤਰ ਸਾਲ ਪੌਣੀ ਸਦੀ ਸਿੱਖ ਪੰਥ ਦੀ ਸੇਵਾ ਕੀਤੀ ਹੈ, ਵੀਹ ਪੁਸਤਕਾਂ, ਦਰਜਨਾਂ ਕਿੱਸੇ, ਡੇਢ ਸੌ ਦੇ ਕਰੀਬ ਆਡੀਓ ਵੀਡੀਓ ਸੀਡੀਜ਼ ਉਹਨਾਂ ਨੇ ਸੰਸਾਰ ਨੂੰ ਦਿੱਤੀਆਂ। ਦੁਨੀਆ ਦੇ ਕੋਨੇ-ਕੋਨੇ ਜਿੱਥੇ ਵੀ ਸਿੱਖ ਵਸਦਾ ਹੈ, ਉਹਨਾਂ ਦੀ ਆਵਾਜ਼ ਉੱਥੋਂ ਤੱਕ ਜ਼ਰੂਰ ਪਹੁੰਚੀ ਹੈ।